ਕਾਲ, ਸਮਾਂ। ਕਾਲ ਨੂੰ ਸਮਾਂ ਕਹਿੰਦੇ, ਕਾਲ ਨੂੰ ਮੌਤ ਵੀ ਕਹਿੰਦੇ ਆ। ਜੇ ਕਦੇ ਕੋਈ ਲੜਦਾ ਹੁੰਦਾ ਤਾਂ ਆਪਸ ਵਿੱਚ ਕਹਿੰਦੇ, ਤੇਰਾ ਕਾਲ ਗੱਲਾਂ ਕਰਾਂਦਾ, ਹੋਰ ਕੁਝ ਨਹੀਂ ਹੈ ਨਾ। ਇਹਦਾ ਮਤਲਬ ਤੇਰੀ ਮੌਤ ਗੱਲਾਂ ਕਰਾਂਦੀ, ਹੋਰ ਕੁਝ ਨਹੀਂ ਹੈ ਨਾ। ਇਸ ਤਰ੍ਹਾਂ ਕਹਿੰਦੇ ਹੁੰਦੇ। ਜਦੋਂ ਕੋਈ ਮਰ ਜਾਂਦਾ, ਕਹਿੰਦੇ ਉਹਦਾ ਸਮਾਂ ਆ ਗਿਆ, ਉਹਦੀ ਮੌਤ ਆ ਗਈ। ਕਾਲ ਸਮਾਂ, ਕਾਲ ਮੌਤ। ਪਰ ਇਹ ਜਿਹੜਾ ਕਾਲ ਸਮਾਂ ਹੈ, ਇਹਦੇ 'ਚ ਪ੍ਰਮਾਤਮਾ ਨਹੀਂ ਆਉਂਦਾ ਹੈ, ਕਿਉਂਕਿ ਸਮੇਂ ਤੋਂ ਪਹਿਲਾਂ ਵੀ ਰੱਬ ਹੈਗਾ ਹੈ। ਸਮੇਂ ਨੂੰ ਬਣਾਇਆ ਪ੍ਰਮਾਤਮਾ ਨੇ, ਰੱਬ ਨੇ। ਤੇ ਫਿਰ ਪ੍ਰਮਾਤਮਾ ਪਰਮੇਸ਼ਰ ਨੇ ਸਾਨੂੰ ਵੀ ਬਣਾਇਆ। ਤੋ ਅਸੀਂ ਸਮੇਂ ਵਿੱਚ ਜਨਮੇ ਆ ਨਾ, ਡੇਟ ਆਫ ਬਰਥ ਹੁੰਦੀ ਨਾ ਸਾਡੀ, ਜਨਮ ਦਿਨ ਦੀ ਤਰੀਕ ਹੁੰਦੀ, ਤੇ ਜਦ ਕੋਈ ਮਰ ਜਾਂਦਾ ਉਹਦੀ ਮਰਨ ਦਿਨ ਦੀ ਤਰੀਕ ਵੀ ਹੁੰਦੀ। ਇਹਦਾ ਮਤਲਬ ਸਮੇਂ ਵਿੱਚ ਜੰਮਦੇ ਆ, ਸਮੇਂ ਵਿੱਚ ਮਰ ਜਾਂਦੇ, ਅਸੀਂ ਸਮੇਂ ਵਿੱਚ ਆਉਂਦੇ। ਹੁਣ ਸਾਡੇ ਕਰਕੇ ਸਮਾਂ ਤਿੰਨ ਹਿੱਸਿਆਂ 'ਚ ਵੰਡ ਹੋ ਜਾਂਦਾ। ਕਿਹੜਾ? ਭੂਤਕਾਲ, ਬੀਤਿਆ ਹੋਇਆ ਸਮਾਂ। ਜਦ ਕੋਈ ਮਰ ਜਾਂਦਾ ਉਹਨੂੰ ਕਹਿੰਦੇ ਗੁਜ਼ਰ ਗਿਆ, ਭੂਤ ਬਣ ਗਿਆ, ਕਹਿੰਦੇ ਡਰਦੇ ਵੀ ਹੁੰਦੇ ਕਈ ਵਾਰੀ, ਹਨਾ, ਇਹ ਭੂਤ ਆ ਗਿਆ। ਭੂਤਕਾਲ ਮਤਲਬ ਬੀਤਿਆ ਹੋਇਆ ਸਮਾਂ। ਵਰਤਮਾਨ, ਜਿੱਥੇ ਤੁਸੀਂ ਬੈਠੇ ਹੋ, ਜੋ ਵਰਤ ਰਹੇ ਤੁਸੀਂ, ਉਹਨੂੰ ਵਰਤਮਾਨ ਕਹਿੰਦੇ। ਭਵਿੱਖ, ਆਉਣ ਵਾਲਾ ਸਮਾਂ, ਮੈਂ ਡਾਕਟਰ ਬਣਾਂਗਾ, ਹਨਾ, ਮੈਂ ਵਕੀਲ ਬਣਾਂਗਾ। ਆਸ ਭਵਿੱਖ ਦੀ ਹੈ ਨਾ, ਭਵਿੱਖ ਵਾਲੇ ਸਮੇਂ ਦੀ। ਸੋ ਗੁਰਬਾਣੀ 'ਚ ਵੀ ਸਤਿਗੁਰ ਨੇ ਇਹ ਚੀਜ਼ਾਂ ਵਰਤੀਆਂ ਹੈ। ਆਓ ਇਹਨਾਂ ਚੀਜ਼ਾਂ ਨੂੰ ਸਮਝੀਏ। ਸਭ ਤੋਂ ਪਹਿਲਾਂ ਭਵਿੱਖ ਕਾਲ ਦੀ ਗੱਲ ਕਰਦੇ ਹਾਂ, ਕਿਉਂਕਿ ਭੂਤਕਾਲ ਜਿਹੜਾ ਆਪ ਭੂਤਕਾਲ ਦੀ, ਭੂਤਕਾਲ ਗੁਰਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਭੂਤਕਾਲ ਬਾਰੇ ਜ਼ਿਕਰ ਕੀਤਾ ਹੋਇਆ ਹੈ। ਜਦੋਂ ਇਹ ਸ਼ਬਦ ਪੜ੍ਹੇ ਨਾ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤੈ। ਚਲੋ ਇਹ ਪੰਕਤੀ ਲਿਖ ਲੈਂਦੇ ਆ। ਮਹਾਰਾਜ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਹਿੰਦੇ ਭਾਈ ਸੰਸਾਰ ਸਮੁੰਦਰ ਦੇ ਵਿੱਚ ਮੈਂ ਦੇਖਿਆ ਪਾਣੀ ਦੀ ਜਗ੍ਹਾ ਅੱਗ ਹੈ, ਲੋਕ ਜਲ ਰਹੇ ਨੇ, ਉਹ ਪਾਣੀ ਦੀ ਦਲਦਲ ਦੇ ਵਿੱਚ ਡੁੱਬ ਵੀ ਰਹੇ ਨੇ ਲੋਕ, ਸੰਸਾਰ ਦੇ ਵਿੱਚ ਵਿਕਾਰਾਂ ਦੀਆਂ ਲਹਿਰਾਂ ਵਿੱਚ ਡੁੱਬ ਵੀ ਰਹੇ ਨੇ। ਤੇ ਜਿਹੜੀ ਇਹ ਪੰਕਜ ਮੋਹ ਪਗ ਨਹੀਂ ਚੱਲੈ, ਉਹ ਦਲਦਲ ਦੇ ਮੋਹ, ਮੋਹ ਦੇ ਦਲਦਲ, ਸੰਸਾਰ ਦੇ ਵਿੱਚ ਮੋਹ ਤੁਰਨ ਨਹੀਂ ਦਿੰਦਾ ਬੰਦੇ ਨੂੰ ਅੱਗੇ। ਮੋਹ ਦੇ ਵਿੱਚ ਫਸਿਆ ਹੋਇਆ ਪਰਮਾਤਮਾ ਦੇ ਨਾਮ ਜਪਣ ਦਾ ਟਾਈਮ ਵੀ ਲੰਘਾ ਦਿੰਦਾ। ਉਧਰ ਸਵੇਰੇ ਨਿਤਨੇਮ ਦਾ ਟਾਈਮ ਹੁੰਦਾ, ਐਨੇ ਜਣੇ ਛੋਟਾ ਜਿਹਾ ਬੱਚਾ ਗੋਦੀ ਖੇਲਣ ਲੱਗ ਪੈਂਦਾ, ਉਹਦੇ ਮੋਹ 'ਚ ਫਸ ਜਾਂਦਾ, ਨਿਤਨੇਮ ਦਾ ਟਾਈਮ ਲੰਘ ਲੈਂਦਾ। ਇਹਦਾ ਮਤਲਬ ਮੋਹ 'ਚ ਫਸ ਗਿਆ ਨਾ। ਤਾਂ ਸਤਿਗੁਰੂ ਕਹਿੰਦੇ ਨੇ ਪੰਕਜ ਮੋਹ ਪਗ ਨਹੀਂ ਚੱਲੈ। ਇਸ ਸੰਸਾਰ ਸਮੁੰਦਰ ਦੇ ਵਿੱਚ ਪੰਕਜ ਕਹਿੰਦੇ ਚਿੱਕੜ ਨੂੰ, ਮੋਹ ਦਾ ਚਿੱਕੜ, ਕਹਿੰਦੇ ਉਹ 'ਚ ਪੈਰ ਨਹੀਂ ਚੱਲਦੇ, ਬੰਦਾ ਫਸ ਜਾਂਦਾ ਉਹਦੇ ਵਿੱਚ। ਹਮ ਦੇਖਾ ਤਾਂ ਡੂਬੀਅਲੇ, ਅਸੀਂ ਦੇਖਿਆ ਉੱਥੇ ਕਈ ਡੁੱਬ ਗਏ। ਅਸੀਂ ਦੇਖ ਚੁੱਕੇ ਆ ਵੀ ਉੱਥੇ ਕਈ ਡੁੱਬ ਗਏ ਹਨਾ। ਇਹਦਾ ਮਤਲਬ ਪਿਛਲਾ ਕਾਲ ਆ ਗਿਆ। ਅਸੀਂ ਦੇਖ ਲਏ ਕਈ ਡੁੱਬਦੇ ਉੱਥੇ ਹਨਾ। ਅਸੀਂ ਉੱਥੇ ਦੇਖਿਆ ਕਈਆਂ ਨੂੰ ਡੁੱਬਦਿਆਂ ਨੂੰ ਮੋਹ ਦੇ ਚਿੱਕੜ ਦੇ ਵਿੱਚ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਸ ਤਰੀਕੇ ਦੇ ਨਾਲ ਸਤਿਗੁਰ ਨੇ ਚਲੋ ਹੋਰ ਜੋ ਕਿਛ ਹੋਆ ਸਭ ਕਿਛ ਤੁਝ ਤੇ, ਤੇਰੀ ਸਭ ਹਸਨਾਈ। ਪਰਮਾਤਮਾ ਜੋ ਕੁਛ ਵੀ ਹੋਇਆ ਤੇਥੋਂ ਹੋਇਆ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸਭ ਕੁਝ ਜੋ ਵੀ ਬਣਿਆ ਤੁਹਾਡੇ ਹੁਕਮ ਵਿੱਚ ਬਣਿਆ, ਤੁਹਾਡੀ ਹੁਕਮ ਦੇ ਵਿੱਚ ਬਣਿਆ। ਇਹਦਾ ਮਤਲਬ ਜੋ ਸੰਸਾਰ ਬਣਿਆ ਸਤਿਗੁਰ ਕਹਿੰਦੇ ਰੱਬ ਦੇ ਹੁਕਮ ਵਿੱਚ ਬਣਿਆ। ਤੇ ਸੰਸਾਰ ਹੁਣ ਦਾ ਬਣਿਆ ਵਾ, ਸੰਸਾਰ ਦਾ ਸਾਨੂੰ ਪਤਾ ਨਹੀਂ ਕਦ ਦਾ ਬਣਾਇਆ, ਪਰਮਾਤਮਾ ਜਾਣਿਆ ਨਾ। ਇਹਦਾ ਮਤਲਬ ਪਿਛਲੀ ਗੱਲ ਕਰਦੇ ਪਏ ਸਤਿਗੁਰ ਤੇ ਜੋ ਕੁਛ ਵੀ ਹੋਇਆ ਮਹਾਰਾਜ ਉਹ ਸਭ ਤੇਰੇ ਹੁਕਮ ਦੇ ਵਿੱਚ ਹੋਇਆ, ਜੋ ਕੁਛ ਵੀ ਬਣਿਆ ਹੈ ਨਾ। ਤੇ ਹੁਣ ਅੱਗੇ ਦੇਖਦੇ ਹਾਂ ਵਰਤਮਾਨ ਕਾਲ। ਗੁਰਬਾਣੀ ਦੇ ਵਿੱਚ ਪੰਕਤੀ ਹੈ, ਸਤਿਗੁਰ ਕਹਿੰਦੇ ਤੂੰ ਆਪੇ ਕਰਤਾ ਤੂੰ ਆਪੇ ਕਰਤਾ, ਤੇਰਾ ਕੀਆ ਸਭ ਹੋਏ। ਤੂੰ ਆਪੇ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ, ਤੇਰਾ ਕੀਤਾ ਹੀ ਸਭ ਕੁਝ ਹੋ ਰਿਹਾ। ਤੁਧ ਬਿਨ ਦੂਜਾ ਅਵਰ ਨਾ ਕੋਏ। ਇਹ ਸਾਰਾ ਕੁਝ ਕਰਨੇ ਵਾਲਾ ਤੇਰੇ ਤੋਂ ਬਿਨਾ ਕੋਈ ਹੋਰ ਨਹੀਂ ਹੈ। ਯਾਨੀ ਜੋ ਹੁਣ ਹੋ ਰਿਹਾ, ਉਹ ਸਭ ਕੁਝ ਤੇਰੀ ਕਿਰਪਾ ਦੇ ਨਾਲ ਮਹਾਰਾਜ, ਤੇਰਾ ਕੀਤਾ ਵਾ ਹੀ ਹੋ ਰਿਹਾ। ਤੇਰੇ ਹੁਕਮ ਤੋਂ ਬਿਨਾ ਕੁਝ ਵੀ ਨਹੀਂ ਆਉਂਦਾ ਹੋ ਜਿਹੜਾ ਹੁੰਦਾ ਸੰਸਾਰ ਦੇ ਵਿੱਚ। ਹੁਣ ਇੱਕ ਪੰਕਤੀ ਹੋਰ ਹੈ। ਜਦੋਂ ਅਸੀਂ ਪੰਕਤੀ ਪੜ੍ਹਦੇ ਨਾ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਜਦੋਂ ਪੰਕਤੀਆਂ ਪੜ੍ਹਦੇ ਨਾ, ਤੇ ਫਿਰ ਅੱਗੇ ਜਾ ਕੇ ਪੰਕਤੀ ਆਂਦੀ ਵੀ ਜਿਹੜੇ ਮਹਾਰਾਜ ਤੂੰ ਤਿੰਨੇ ਪੈਦਾ ਕੀਤੇ, ਵਿਸ਼ਨੂੰ ਬ੍ਰਹਮਾ ਮਹੇਸ਼ ਜਿਹਨਾਂ ਨੂੰ ਕਹਿੰਦੇ, ਠੀਕ ਹੈ ਨਾ, ਜਿਹੜੇ ਉਹ ਤਿੰਨੇ ਤੈਨੂੰ ਦੇਖਦੇ ਨੇ, ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਤੂੰ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਹੈ। ਬਹੁਤਾ ਇਹ ਵਿਡਾਣ, ਇੰਨਾ ਬੜਾ ਤੇਰਾ ਪਸਾਰਾ ਏ। ਇਹਦਾ ਮਤਲਬ ਹੈਗਾ ਪਸਾਰਾ ਹੁਣ ਵਰਤਮਾਨ, ਇਸ ਟਾਈਮ ਵਰਤਮਾਨ ਦੀ ਗੱਲ ਹੋ ਰਹੀ। ਇਹਦਾ ਅਰਥ ਏਦਾਂ ਵੀ ਕਰਦੇ ਵਿਦਵਾਨ ਵੀ ਰੱਬ ਨੇ ਤਿੰਨ ਦੇਵੀ ਦੇਵਤੇ ਬਣਾਏ ਜਿਹੜੇ ਵਿਸ਼ਨੂੰ ਬ੍ਰਹਮਾ ਮਹੇਸ਼ ਕਹਿੰਦੇ, ਇੱਕ ਪਾਲਦਾ ਏ, ਇੱਕ ਪੈਦਾ ਕਰਦਾ, ਇੱਕ ਮਾਰਦਾ ਏ। ਲੋਕਾਂ ਨੂੰ ਤਿੰਨੇ ਹੀ ਦਿਖਦੇ ਨੇ, ਰੱਬ ਨਜ਼ਰ ਨਹੀਂ ਆਉਂਦਾ ਹੈ, ਹੈਨਾ? ਐਦਾਂ ਵੀ ਅਰਥ ਕੀਤਾ ਹੋਇਆ। ਇਹ ਤੇਰਾ ਬੜਾ ਜਿਹੜਾ ਪਸਾਰਾ ਹੈਰਾਨ ਕਰਨ ਵਾਲਾ ਹੈ। ਵਿਦਵਾਨ ਇਸ ਤਰ੍ਹਾਂ ਵੀ ਇਹਦੇ ਅਰਥ ਕਰਦੇ ਹੈ ਨਾ। ਤੋ ਇਹ ਕਿਆ ਹੈ? ਇਹਨੂੰ ਕਹਿੰਦੇ ਵਰਤਮਾਨ ਕਾਲ, ਜੋ ਇਸ ਟਾਈਮ ਹੋ ਰਿਹਾ ਉਹਦਾ ਜ਼ਿਕਰ ਸਤਿਗੁਰ ਨੇ ਕੀਤਾ ਹੈ। ਚਲੋ ਹੁਣ ਅਗਲੀ ਰਹਿ ਗਈ ਭਵਿੱਖ ਕਾਲ। ਇਹ ਕਿਹੜਾ? ਜਿਹੜਾ ਆਉਣ ਵਾਲਾ ਸਮਾਂ ਹੈ, ਉਹਨਾਂ ਭਵਿੱਖ ਕਾਲ ਕਹਿੰਦੇ ਹੈ ਨਾ।
ਹਉ ਤੁਮਰੀ ਕਰਉ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਹਿੰਗੇ। ਹੈਂ? ਪਰਮਾਤਮਾ, ਮੈਂ ਤੇਰੀ ਆਸ ਕਰਦਾ ਪਿਆ, ਮੈਨੂੰ ਕਦ ਗਲ ਲਾਵੇਂਗਾ ਤੂੰ? ਆਸ ਜਾਣੀ ਅੱਗੇ, ਮੈਨੂੰ ਆਸ ਹੈ ਹਜੇ ਕਿ ਤੂੰ ਕਦੋਂ ਮੈਨੂੰ ਆਪਣੇ ਗਲ ਲਾਵੇਂਗਾ, ਕਦੋਂ ਮੈਨੂੰ ਆਪਣਾ ਬਣਾਵੇਂਗਾ, ਹੈ ਨਾ? ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ। ਪਰਮਾਤਮਾ ਪਰਮੇਸ਼ਰ ਲੇਖਾ ਮੰਗੇਗਾ ਭਾਈ, ਵਹੀ ਕੱਢ ਕੇ ਬੈਠਾ ਹੋਣਾ ਉਹਨੇ, ਉਹਨੇ ਹਿਸਾਬ ਲੈਣਾ ਹੈ ਉਸ ਪਰਮਾਤਮਾ ਨੇ, ਉਸ ਪਰਮੇਸ਼ਰ ਨੇ, ਹੈ ਨਾ? ਤੋ ਇਸ ਤਰੀਕੇ ਦੇ ਨਾਲ ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ। ਜਿਨ੍ਹਾਂ ਉਹ ਹਰੀ ਪ੍ਰਮਾਤਮਾ ਨੂੰ ਧਿਆਇਆ, ਰੱਬ ਨੂੰ ਚੇਤੇ ਕੀਤਾ, ਉਹ ਪ੍ਰਮਾਤਮਾ ਉਹਦਾ ਭਉ ਗੁਆ ਦਿੰਦਾ, ਦੂਰ ਦੂਰ ਕਰ ਦਿੰਦਾ, ਹੈ ਨਾ? ਤੋ ਇਸ ਤਰੀਕੇ ਦੇ ਨਾਲ ਇਹ ਭਵਿੱਖ ਦੇ ਕੁਝ ਸ਼ਬਦ ਜਿਹੜੇ ਆ, ਇਹ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਆਉਂਦੇ ਆ। ਤੋ ਇਹਨਾਂ ਦਾ ਵੀ ਖਿਆਲ ਰੱਖਣਾ, ਪੜ੍ਹਦਿਆਂ ਪੜ੍ਹਦਿਆਂ ਕਿਹੜੇ ਕਾਲ 'ਚ ਗੱਲ ਕੀਤੀ ਵੀ, ਕਿਸ ਸਮੇਂ 'ਚ ਗੱਲ ਕੀਤੀ ਵੀ, ਕਿਸ ਸੰਬੰਧ 'ਚ ਗੱਲ ਕੀਤੀ ਵੀ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।